ਦੋਸਤੋ, ਲਓ ਜੀ, ਤੁਹਾਡੇ ਲਈ ਇੱਕ ਪੇਸ਼ ਆ 30 ਬਾਈ 20 ਦੀ ਡਾਟ। ਤੇ ਮਾੜਾ ਜਿਹਾ ਕੈਮਰਾ ਤਾਂਹ ਨੂੰ ਕਰਕੇ ਦਿਖਾਇਓ ਵੀ 30 ਬਾਈ 20 ਦੀ ਡਾਟ ਕਿਵੇਂ ਲੱਗਦੀ ਹੈ। ਵੱਡੀ ਡਾਟ ਇੱਟਾਂ ਨੂੰ ਕੱਟ-ਕੱਟ ਕੇ ਆਪਾਂ ਡਿਜ਼ਾਈਨ ਕੀਤੀ ਹੈ ਤੇ ਇਹ ਡਿਜ਼ਾਈਨ ਮੰਨ ਲਓ ਫਰਸ਼ਾਂ ਤੇ ਲੱਗਿਆ ਹੋਇਆ ਦੇਖਿਆ ਹੋਣਾ ਤੁਸੀਂ, ਪਰ ਆਪਾਂ ਲਾਉਂਦੇ ਆ ਡਾਟ ਤੇ, ਤੇ ਬਹੁਤ ਸਾਰੀ ਆਪਾਂ ਡਾਟ ਲਾ ਚੁੱਕੇ ਆ, ਪਰ 30 ਬਾਈ 20 ਦੀ ਇਹ ਸਭ ਤੋਂ ਵੱਡੀ ਡਾਟ ਹੈ ਆਪਣੀ। ਤੇ ਡਿਜ਼ਾਈਨ ਚੈੱਕ ਕਰ ਲਓ, ਇੱਕ ਇੱਕ ਮੈਂ ਕਿਹਾ ਡਿਜ਼ਾਈਨ ਆਪਾਂ ਇੱਟਾਂ ਨੂੰ ਕੱਟ ਕੇ ਇੱਕ ਇੱਕ ਪੀਸ ਆਪਣੇ ਵਧੀਆ ਤਰੀਕੇ ਨਾਲ ਲਾਇਆ। ਤੇ ਚੈੱਕ ਕਰੋ ਆਪਣਾ ਡਿਜ਼ਾਈਨ ਕਿੱਦਾਂ ਦਾ ਲੱਗ ਰਿਹਾ। ਤੇ ਕਈ ਲੋਕਾਂ ਦਾ ਪਹਿਲੇ ਵੀਡੀਓ 'ਚ ਕਮੈਂਟ ਆਇਆ ਸੀਗਾ, ਕਹਿੰਦੇ AI ਨਾਲ ਬਣਿਆ ਜਾਂ ਪੇਂਟ ਹੋਇਆ ਹੈ। ਬਾਈ ਜੀ, ਲੋਕੇਸ਼ਨ ਦੱਸ ਦਿੰਦੇ ਆ ਤੁਹਾਨੂੰ। ਲੋਕੇਸ਼ਨ ਹੈਗੀ ਜ਼ਿਲ੍ਹਾ ਫਾਜ਼ਿਲਕਾ, ਪਿੰਡ ਦਾਨੇਵਾਲਾ, ਤੇ ਅੰਮ੍ਰਿਤਪਾਲ ਸਿੰਘ ਜੀ ਮਾਸਟਰ ਜੀ ਹੈਗੇ ਇੱਥੋਂ ਦੇ, ਉਹਨਾਂ ਦੇ ਆਪਾਂ ਇਹ ਦਰਵਾਜ਼ਾ ਬਣਾਇਆ। ਤੇ ਤੁਹਾਡੇ ਸਾਹਮਣੇ ਅਬੋਹਰ ਦੇ ਨੇੜੇ ਪਿੰਡ ਦਾਨੇਵਾਲਾ ਤੇ ਜ਼ਿਲ੍ਹਾ ਫਾਜ਼ਿਲਕਾ। ਲੋਕੇਸ਼ਨ ਚੈੱਕ ਕਰਕੇ ਤੇ ਆ ਕੇ ਇੱਥੇ ਚੈੱਕ ਕਰ ਲਿਓ। ਤੇ ਡਾਟ ਲੱਗੀ ਹੋਈ ਹੈ 30 ਬਾਈ 20 ਦੀ ਡਾਟ, ਤੇ ਲੋਕਾਂ ਨੂੰ ਯਕੀਨ ਨਹੀਂ ਹੁੰਦਾ ਵੀ 30 ਬਾਈ 20 ਦੀ ਡਾਟ ਕਿਵੇਂ ਖੜ ਸਕਦੀ ਹੈ। ਤੇ ਵੀਡੀਓ ਵੀ ਤੁਹਾਨੂੰ ਐਂ ਲੱਗਦਾ ਹੋਣਾ ਇਹ ਫਲੈਟ ਜਿਹੀ ਹੈਗੀ, ਪਰ ਨਹੀਂ, ਇਹ 30 ਬਾਈ 20 ਦੀ ਡਾਟ ਆਸੇ ਪਾਸਿਓਂ ਚਾਰੇ ਪਾਸਿਓਂ ਇੱਕੋ ਲੈਵਲ ਤੇ ਲੱਗੀ ਹੋਈ ਤੇ ਵਿਚਾਲੋਂ 2.5 ਫੁੱਟ ਤਾਂਹ ਨੂੰ ਚੱਕੀ ਹੋਈ ਆ। ਚੱਕ ਹੈਗੀ ਇਹਦੀ 2.5 ਫੁੱਟ। ਤੇ ਤੁਹਾਨੂੰ ਉਹ ਵੀ ਚੈੱਕ ਕਰਕੇ ਦਿਖਾਵਾਂਗੇ ਜਦੋਂ ਇਹਦੀ ਪੈੜ ਦੁਬਾਰੇ ਬਣਾਵਾਂਗੇ ਤੇ ਇਹਦੀ ਫਿਟਿੰਗ ਫੁਟਿੰਗ ਹੋਊਗੀ, ਉਹ ਤੋਂ ਬਾਅਦ ਤੁਹਾਨੂੰ ਉਹ ਦੂਜੀ ਵੀਡੀਓ 'ਚ ਵੀ ਦਿਖਾਵਾਂਗੇ। 2.5 ਫੁੱਟ ਚੱਕ ਹੈਗੀ ਤੇ ਕੈਮਰਾ ਤਾਂਹ ਨੂੰ ਕਰਕੇ ਦਿਖਾਓ, ਪੂਰੀ ਫਲੈਟ ਜਿਹੀ ਲੱਗਦੀ ਹੈ ਤੇ ਐ ਨਾਰਮਲ ਪਤਾ ਨਹੀਂ ਲੱਗਦਾ ਵੀ ਇਹ ਡਾਟ ਵਿੱਚੋਂ ਮਾੜਾ ਜਿਹਾ ਡੂਮ ਬਣਿਆ ਹੋਇਆ, ਗੋਲ ਬਣੀ ਹੋਈ ਹੈ, ਉਹ ਨਹੀਂ ਪਤਾ ਲੱਗਦਾ, ਥੱਲੇ ਖੜ ਕੇ ਫਲੈਟ ਜਿਹੀ ਲੱਗਦੀ ਹੈ। ਤੇ ਕਿੱਦਾਂ ਲੱਗ ਰਿਹਾ ਆਪਣਾ ਡਿਜ਼ਾਈਨ, ਤੇ ਭੁਲੇਖਾ ਕੱਢ ਦਿਆਂਗੇ ਆਪਾਂ ਜਿਹੜੇ ਲੋਕ ਕਮੈਂਟ ਕਰਦੇ ਕਿ ਇਹ ਫੇਕ ਹੈਗੀ, AI ਨਾਲ ਬਣੀ ਹੈਗੀ। ਨਹੀਂ, ਤੇ ਲੋਕੇਸ਼ਨ ਤੁਹਾਨੂੰ ਦੱਸਤੀ ਹੈ, ਆ ਕੇ ਚੈੱਕ ਕਰ ਸਕਦਾ। ਜੇ ਬਈ ਇਦਾਂ ਦਾ ਕੰਮ ਕਰਾਉਣਾ ਹੋਵੇ ਤਾਂ ਮੈਸੇਜ ਕਰ ਦਿਓ ਆਪਾਂ, ਤੇ ਆਪਣੇ ਮੇਲ ਵੀ ਕਰ ਸਕਦੇ ਆ, ਮੇਲ ਵੀ ਆਪਾਂ ਦਿੱਤੀ ਹੋਈ ਹੈ। ਤੇ ਜੇ ਬਈ ਕਿਸੇ ਨੂੰ ਇਦਾਂ ਦਾ ਕੰਮ ਕਰਾਉਣਾ ਹੋਵੇ ਤੇ ਆ ਕੇ ਇੱਥੇ ਚੈੱਕ ਕਰਨ, ਬਾਅਦ ਚ ਸਲਾਹ ਕਰਨ ਵੀ ਇਦਾਂ ਦਾ ਕੰਮ ਆਪਣਾ ਨੂੰ ਕਰਾਉਣਾ ਚਾਹੀਦਾ ਨਹੀਂ। ਤੇ ਬਹੁਤ ਹੀ ਵਧੀਆ ਤਰੀਕੇ ਨਾਲ 30 ਬਾਈ 20 ਦੀ ਛੱਤ ਲੱਗੀ ਹੋਈ ਹੈ। ਤੇ ਬਰੀਕੀ ਨਾਲ ਉੱਤੇ ਵੀ ਦਿਖਾਓ ਦੁਬਾਰੇ ਕੈਮਰਾ ਕਰਕੇ, ਸਲੋਲੀ ਸਲੋਲੀ ਦਿਖਾਓ, ਬਿਲਕੁਲ ਸਲੋ, ਕਿਉਂਕਿ ਕਈ ਲੋਕ ਕਹਿੰਦੇ ਵੀ ਕੈਮਰਾ ਘੁਮਾਉਂਦੇ ਸਪੀਡ ਨਾਲ ਆ ਤੇ ਰੋਕਦੇ ਨਹੀਂ। ਤੇ ਜ਼ੂਮ ਕਰਕੇ ਦਿਖਾ ਦਿਓ ਮਾੜੀ ਜਿਹੀ, ਐ ਵੀ ਚਲੋ ਜ਼ੂਮ ਕਰਕੇ ਦਿਖਾਓ ਵੀ ਇੱਟ ਦਾ ਇੱਕ ਇੱਕ ਪੀਸ ਦਿਖਣਾ ਚਾਹੀਦਾ ਤੇ ਐ ਨਾ ਲੱਗੇ ਵੀ ਪੇਂਟ ਜਿਹਾ ਕੀਤਾ ਹੋਇਆ। ਇਹ ਪੇਂਟ ਨਹੀਂ, ਇਹ ਹਕੀਕਤ ਇੱਟਾਂ ਨਾਲ ਛੱਤ ਲੱਗੀ ਹੋਈ ਹੈ, ਕੋਈ ਪੇਂਟ ਨਹੀਂ ਹੈਗਾ। ਤੇ ਲਓ ਜੀ, ਤੁਹਾਡੇ ਸਾਹਮਣੇ ਕਿੱਦਾਂ ਦਾ ਲੱਗ ਰਿਹਾ ਪੂਰਾ ਡਿਜ਼ਾਈਨ, ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾਓ। ਤੇ ਲਓ ਜੀ, ਜੇ ਬਾਈ ਆਪਣਾ ਕੰਮ ਕਿਸੇ ਨੂੰ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਨਾਲੇ ਕਿੱਦਾਂ ਦਾ ਹੈਗਾ ਕਮੈਂਟ ਕਰਕੇ ਜਰੂਰ ਜਾਇਓ। ਧੰਨਵਾਦ ਜੀ।